Sarbjit sangrurvi ਦੀ ਕਵਿਤਾ। ਵਿਚ ਜਵਾਨੀ ਸੰਗ ਮਾਰ ਗਈ, ਵਿਚ ਜਵਾਨੀ ਸੰਗ ਮਾਰ ਗਈ, ਨਾ ਕਰ ਸਕਿਆ ਇਜ਼ਹਾਰ ਕਦੇ। ਵਿਚ ਜਵਾਨੀ ਸੰਗ ਮਾਰ ਗਈ, ਨਾ ਕਰ ਸਕਿਆ ਇਜ਼ਹਾਰ ਕਦੇ, ਨਾ ਕਰ ਸਕਿਆ ਇਜ਼ਹਾਰ ਕਦੇ। ਕੁਝ ਸੀ ਮਾਰ ਗਈ ਹੀਨ ਭਾਵਨਾ, ਕੁਝ ਸੀ ਮਾਰ ਗਈ ਹੀਨ ਭਾਵਨਾ, ਨਾ ਬਣਾ ਸਕਿਆ ਦਿਲਦਾਰ ਕਦੇ, ਨਾ ਬਣਾ ਸਕਿਆ ਦਿਲਦਾਰ ਕਦੇ। ਕੁਝ ਝੂਠੇ ਕੁਝ ਸੱਚੇ ਕਿਸੇ ਇਲਜ਼ਾਮ ਲਗਾਏ ਸੀ, ਕੁਝ ਝੂਠੇ ਕੁਝ ਸੱਚੇ ਕਿਸੇ ਇਲਜ਼ਾਮ ਲਗਾਏ ਸੀ, ਕਿਸੇ ਇਲਜ਼ਾਮ ਲਗਾਏ ਸੀ। ਕਈਆਂ ਕਰ ਕਰ ਗੱਲਾਂ ਪਹਾੜ ਬਣਾਏ ਸੀ, ਪਹਾੜ ਬਣਾਏ ਸੀ। ਕਿਵੇਂ ਕਰਾਂ ਮੈਂ ਦੱਸੋ ਜ਼ਿਕਰ ਜਵਾਨੀ ਦਾ, ਜ਼ਿਕਰ ਜਵਾਨੀ ਦਾ। ਜੇ ਮਿਲਦੀ ਕਰਦਾ ਜ਼ਿਕਰ ਨਿਸ਼ਾਨੀ ਦਾ, ਜ਼ਿਕਰ ਨਿਸ਼ਾਨੀ ਦਾ। ਇੱਕ ਪਾਸੇ ਸੀ ਕਰਦਾ ਪਿਆਰ ਕਿਸੇ ਨੂੰ, ਪਿਆਰ ਕਿਸੇ ਨੂੰ।